ਜੰਮਿਆ ਤੇ ਮਿਲਣ ਵਧਾਈਆਂ, ਵੱਡਾ ਹੋਇਆ ਡਾਕੇ ਮਾਰਦਾ ਜੱਗਿਆ, ਜੱਗਿਆ ਵੇ ਤੁਰ ਪਰਦੇਸ ਗਿਓਂ ਬੂਹਾ ਵੱਜਿਆ। ਓ ਜੱਗੇ ਜੱਟ ਦੇ ਕਬੂਤਰ ਚੀਨੇ ਬਈ, ਜੱਗੇ ਜੱਟ ਦੇ, ਜੱਟ ਦੇ ਕਬੂਤਰ ਚੀਨੇ, ਨਦੀਓਂ ਪਾਰ ਚੁਗਦੇ ਦਾਣੇ, ਦਾਣੇ। ਓ ਰੱਬ ਦੀਆਂ ਲਿਖੀਆਂ ਨੂੰ ਰੱਬ ਜਾਣੇ। ਜੱਗੇ ਜੱਟ ਦਾ ਜਾਂਗੀਆ ਪੱਟਦਾ ਬਈ, ਜੱਗੇ ਜੱਟ ਦਾ, ਜੱਟ ਦਾ ਜਾਂਗੀਆ ਪੱਟਦਾ ਤੇ ਕਿੱਲੇ ਉੱਤੇ ਟੰਗਿਆ ਦਿਸੇ ਨਾਰੇ, ਨਾਰੇ। ਨੀ ਘਰ ਘਰ ਗੱਲਾਂ ਹੁੰਦੀਆਂ ਮੁਟਿਆਰੇ, ਨੀ ਘਰ ਘਰ ਗੱਲਾਂ ਹੁੰਦੀਆਂ ਮੁਟਿਆਰੇ। ਜੱਗੇ ਮਾਰਿਆ ਲਾਇਲਪੁਰ ਡਾਕਾ ਬਈ, ਜੱਗੇ ਮਾਰਿਆ, ਮਾਰਿਆ ਲਾਇਲਪੁਰ ਡਾਕਾ, ਤਾਰਾਂ ਖੜਕ ਗਈਆਂ। ਗਿਆ ਬੱਲਿਆ, ਜੱਗੇ ਨੂੰ ਅੱਜ ਫੜਨ ਲਈ ਥਾਣਾ ਚੱਲਿਆ।
ਲਓ ਜੀ, ਮੇਰੇ ਨਾਲ ਇਸ ਵੇਲੇ ਸਰਦਾਰ ਬਲਬੀਰ ਸਿੰਘ ਜੀ ਢਿੱਲੋਂ ਨੇ ਤੇ ਅਸੀਂ ਇੱਥੇ ਸਾਰੇ ਘੁੰਮਣ ਆਏ ਹੋਏ ਹਾਂ। ਉਹਨਾਂ ਤੋਂ ਵੀ ਜਾਣਦੇ ਹਾਂ ਵੀ ਤੁਹਾਨੂੰ ਇਹਨਾਂ ਬਜ਼ੁਰਗਾਂ ਨਾਲ ਆਣ ਕੇ ਕਿੰਨੀ ਕੁ ਖੁਸ਼ੀ ਮਿਲੀ ਆ ਜੀ।
ਹਾਂਜੀ, ਅੱਜ ਬੁੱਧਵਾਰ ਆ, 20 ਤਰੀਕ, 20 ਅਗਸਤ ਹੈ। ਅਸੀਂ Deas Isiland ਡੈਲਟਾ ਦੇ ਵਿੱਚ 60 ਮੈਂਬਰ ਸੀਨੀਅਰ ਸੈਂਟਰ ਦੇ ਮੇਰੇ ਨਾਲ ਮੇਰੇ ਦੋਸਤ, ਮੇਰੇ ਨਜ਼ਦੀਕੀ ਆਏ ਆ। ਮੈਂ ਬੜਾ ਆਨੰਦ ਮਾਣ ਰਿਹਾ ਕਿਉਂਕਿ ਪਾਰਕ ਬੜਾ ਖੁੱਲ੍ਹਾ ਡੁੱਲ੍ਹਾ ਹੈ। ਡੈਲਟਾ ਦੇ ਕਾਫੀ ਪਾਰਕ ਚੰਗੇ ਹੁੰਦੇ ਤੇ ਖੁੱਲ੍ਹੇ ਹੁੰਦੇ, ਇੱਥੇ ਸਾਰੀਆਂ ਸਹੂਲਤਾਂ ਆ, ਬੈਠਣ ਨੂੰ ਜਗ੍ਹਾ ਆ। ਤੇ ਦੂਸਰਾ, ਬੁਢਾਪੇ ਦੀ ਉਮਰ ਜਿੰਨੀ ਵੀ ਘੁਲ ਮਿਲ ਕੇ ਜ਼ਿੰਦਗੀ ਗੁਜ਼ਾਰੇ ਤਾਂ ਬੜੀ ਖੁਸ਼ੀ ਹੁੰਦੀ ਹੈ। ਮੈਂ ਇੰਡੀਆ ਦੇ ਵਿੱਚ 22 ਸਾਲ ਦੀ ਉਮਰ 'ਚ ਵਿੱਚ ਗਰੀਸ ਦੇ ਸ਼ਿਪਾਂ ਵਿੱਚ ਜੁਆਇਨ ਕਰ ਦਿੱਤਾ ਸੀ ਤੇ ਉੱਥੇ ਤੱਕਰ ਤਾਂ ਸਾਡੇ ਇੰਡੀਅਨ ਨੂੰ ਥਰਡ ਇੰਜੀਨੀਅਰ ਦੀ ਜੌਬ ਦਿੰਦੇ ਸੀ, ਉਹ ਉੱਥੇ ਤੱਕਰ ਮੈਂ ਪਹੁੰਚ ਸਕਿਆ। ਬਾਅਦ ਦੇ ਵਿੱਚ 8 ਸਾਲ ਬਾਅਦ ਮੈਂ ਇਹ ਲਾਈਫ ਪੂਰੀ ਕਰਨ ਤੋਂ ਬਾਅਦ ਫਿਰ ਮੈਂ ਇੰਡੀਆ ਵਾਪਸ ਆ ਗਿਆ ਤੇ ਉਹ ਤੋਂ ਬਾਅਦ ਮੈਨੂੰ ਨਾਨਕਾ ਘਰ ਨਾਗਰਾ, ਜਿਹੜਾ ਕਿ ਭਗਤ ਸਿੰਘ ਦੀ ਖਟਕੜਾਂ ਤੋਂ 1 ਕਿਲੋਮੀਟਰ ਦੂਰ ਹੈ, ਮੈਨੂੰ ਆਪਣੇ ਮਾਮਾ ਜੀ ਦੀ ਮੌਤ ਤੋਂ ਬਾਅਦ ਰਹਿਣਾ ਪਿਆ। ਉੱਥੇ ਮੈਂ ਤਿੰਨ ਵਾਰੀ ਸਰਪੰਚ, ਨਾਗਰਾ ਐਗਰੋ ਸੁਸਾਇਟੀ ਜਿਹੜੀ ਚਾਰ ਪਿੰਡਾਂ ਸੀ, ਤਿੰਨੇ ਵਾਰੀ ਬੈਂਕ ਦਾ ਪ੍ਰਧਾਨ ਤੇ ਇੱਕ ਵਾਰੀ ਮੈਂ ਸੈਂਟਰਲ ਕੋਆਪਰੇਟਿਵ ਬੈਂਕ ਦੇ ਡਾਇਰੈਕਟਰ ਦੀ ਇਲੈਕਸ਼ਨ ਲੜੀ, ਜਿੱਥੇ ਮੈਂ ਜਿੱਤ ਗਿਆ। ਤੇ ਚੌਥੀ ਇਲੈਕਸ਼ਨ ਮੇਰੀ ਜਿਹੜੀ ਸੀਨੀਅਰ, ਮੈਂ ਸੈਂਟਰਲ ਕੋਆਪਰੇਟਿਵ ਬੈਂਕ ਦਾ 52 ਬ੍ਰਾਂਚਾਂ ਆ ਨਵੇਂ ਸ਼ਹਿਰ ਦੀਆਂ, ਉਹਨਾਂ ਦਾ ਮੈਂ ਚੇਅਰਮੈਨ ਬਣਿਆ। ਇੱਕ ਵਾਰੀ ਮੈਂ ਪ੍ਰਦੇਸ਼ ਕਾਂਗਰਸ ਮੈਂਬਰ ਨਵਾਂ ਸ਼ਹਿਰ ਬਣਿਆ ਤੇ ਮੈਂ ਕ੍ਰਿਸ਼ਨ ਕੁਮਾਰ ਡੀਸੀ ਦਾ ਸਲਾਹਕਾਰ ਵੀ ਹੁੰਦਾ ਸੀ। ਹੋਰ ਵੀ ਕਈ ਅਹੁਦਿਆਂ ਤੇ ਰਿਹਾ। ਮੈਂ ਇੰਨਾ ਕੁ ਕਹਿਣਾ, ਮੇਰੀ ਪੋਲੀਟੀਕਲ ਲਾਈਫ ਇੰਡੀਆ ਸੀ। ਇੱਥੇ ਮੈਂ ਆਪਣੇ ਬੱਚਿਆਂ ਦੇ ਨਾਲ ਬੜਾ ਆਨੰਦਮਈ ਤੇ ਸੀਨੀਅਰ ਸੈਂਟਰ ਤੋਂ 2005 ਚ ਆਉਂਦਾ ਆ। ਇੱਥੇ ਮੈਂ ਕੋਈ ਪੋਲੀਟੀਕਲ ਲਾਈਫ ਸ਼ੁਰੂ ਨਹੀਂ ਕੀਤੀ ਤੇ ਨਾ ਹੀ ਇੱਥੇ ਕੋਈ ਪੋਲੀਟੀਕਲ ਲਾਈਫ ਇਸ ਏਜ ਦੇ ਵਿੱਚ ਹੋ ਸਕਦੀ ਹੈ। ਸਿਰਫ ਸੇਵਾ ਹੋ ਸਕਦੀ ਹੈ, ਉਹਦੇ ਲਈ ਮੈਂ ਕੋਸ਼ਿਸ਼ ਕਰਦਾ ਰਹਿੰਦਾ ਹਾਂ।
ਸਭ ਤੋਂ ਪਹਿਲਾਂ ਤਾਂ
ਅਸੀਂ ਬਹੁਤ ਧੰਨਵਾਦੀ ਹਾਂ ਸਰਦਾਰ ਨਿਰੰਜਨ ਸਿੰਘ ਜੀ ਲੇਹਲ ਸਾਹਿਬ, ਜੋ Sidhi Gal ਆਪਣਾ ਯੂਟਿਊਬ ਚੈਨਲ ਦੇ ਰਾਹੀਂ ਸਾਡੇ ਸਾਰੇ ਪ੍ਰੋਗਰਾਮਾਂ ਨੂੰ ਪਬਲਿਕ ਦੇ ਵਿੱਚ ਲੈ ਕੇ ਜਾਂਦੇ ਆ। ਤੇ ਮੈਂ ਦੱਸਣਾ ਚਾਹੁੰਦਾ ਕਿ ਅੱਜ ਦਾ ਜੋ ਸਾਡਾ ਪੂਰਾ ਪ੍ਰੋਗਰਾਮ ਹੈ, ਜਿਹਦੇ ਵਿੱਚ Indo Canadian Senior Society Surrey Delta registered ਦੇ ਲਗਭਗ 55 ਜਾਂ 60 ਮੈਂਬਰ ਅਸੀਂ ਅੱਜ ਇੱਥੇ ਟੂਰ 'ਤੇ ਆਏ ਹੋਏ ਹਾਂ। ਇਹ ਸਾਡੀ ਰਵਾਇਤ ਹੈ, ਹਰ ਸਾਲ ਅਸੀਂ ਮਈ ਦੇ ਮਹੀਨੇ ਤੋਂ ਲੈ ਕੇ ਮਈ, ਜੂਨ, ਜੁਲਾਈ, ਅਗਸਤ, ਚਾਰ ਟੂਰ ਅਸੀਂ ਹਰ ਵਾਰੀ ਕਰਦੇ ਹਾਂ ਤੇ ਜਿਹਦੇ ਵਿੱਚ 50-60 ਸੀਨੀਅਰ ਤੋਂ ਲੈ ਕੇ ਅਸੀਂ ਹੋਰ ਸਾਡੇ ਨਾਲ ਦੇ ਜਿਹੜੇ ਅਟੈਂਡੈਂਟ ਹੁੰਦੇ ਆ, ਸੇਵਾਦਾਰ, ਉਹ ਵੀ ਨਾਲ ਹੁੰਦੇ ਆ ਤੇ ਅਸੀਂ ਬੜਾ ਇੰਜੋਏ ਕਰਦੇ ਹਾਂ ਆਪਣੇ ਓਲਡ ਲਾਈਫ ਦਾ, ਸੀਨੀਅਰ ਲਾਈਫ ਦਾ। ਤੇ ਅੱਜ ਅਸੀਂ ਆਏ ਹੋਏ ਹਾਂ ਡਿਆਸ ਰੀਜਨਲ ਡੈਲਟਾ ਪਾਰਕ ਤੇ ਬੜਾ ਸੋਹਣਾ, ਬੜਾ ਸੁੰਦਰ ਵਿਊ ਹੈ, ਬਹੁਤ ਸੋਹਣਾ ਸ਼ਾਨਦਾਰ, ਹਰ ਪਾਸੇ ਦੇਖੋ। ਤੇ ਸਾਰੇ ਸੀਨੀਅਰਸ ਨੇ ਆ ਕੇ ਹੁਣ ਬ੍ਰੇਕਫਾਸਟ ਕਰ ਲਿਆ ਇੱਥੇ ਤੇ ਬ੍ਰੇਕਫਾਸਟ ਕਰਨ ਤੋਂ ਬਾਅਦ ਹੁਣ ਸਾਰੇ ਘੁੰਮਣ ਫਿਰਨ ਨਿਕਲ ਗਏ ਦੇਖਣ ਵਾਸਤੇ ਤੇ 12 ਵਜੇ ਠੀਕ ਆ ਕੇ ਫੇਰ ਸਾਰੇ ਇੱਕ ਵਾਰ ਇਕੱਠੇ ਹੋਣਗੇ, ਫੇਰ ਲੰਚ ਕਰਾਂਗੇ, ਉਸ ਤੋਂ ਬਾਅਦ ਫੇਰ ਘੁੰਮਣ ਫਿਰਨ ਦਾ ਤੇ ਫੇਰ ਇਸ ਤੋਂ ਬਾਅਦ ਲਗਭਗ 4-5 ਵਜੇ ਜਾ ਕੇ ਆਪਣਾ ਚਾਹ ਪਾਣੀ ਛਕ ਕੇ, ਫਰੂਟਸ ਵਗੈਰਾ ਵੀ ਨਾਲ ਸਰਵ ਕੀਤੇ ਜਾਣਗੇ, ਸਨੈਕਸ, ਤੇ ਫੇਰ ਝਾਲੇ ਪਾਵਾਂਗੇ।
ਹਾਂਜੀ, ਅੱਜ ਬੜਾ ਖੁਸ਼ੀ ਭਰਿਆ ਦਿਨ ਆ 20 ਅਗਸਤ ਦਾ ਕਿ ਸੈਂਟਰ ਵੱਲੋਂ ਸੀਨੀਅਰ ਬੰਦੇ ਇਕੱਠੇ ਹੋ ਕੇ, ਜਿੱਥੇ ਅਸੀਂ ਸੈਂਟਰ ਦੇ ਵਿੱਚ ਬੈਠ ਕੇ ਗੱਲਾਂ ਬਾਤਾਂ ਖੇਡਦੇ ਹਾਂ, ਖਬਰਾਂ ਪੜ੍ਹਦੇ ਹਾਂ, ਖੇਡਾਂ ਖੇਡਦੇ ਹਾਂ, ਤਾਸ਼ ਖੇਡਦੇ ਹਾਂ, ਉੱਥੇ ਇੰਜੋਏ ਕਰਦੇ ਹਾਂ। ਪਰ ਉੱਥੋਂ ਦੀ ਬਜਾਏ ਵੀ ਬਹੁਤ ਸੀਨੀਅਰ ਸੈਂਟਰ, ਮੈਂ ਸੀਨੀਅਰ ਦੇ ਰਹਿਣ ਵਾਲੇ ਬੰਦਿਆਂ ਨੂੰ, ਸਾਰੇ ਸੀਨੀਅਰ ਸਿਟੀਜ਼ਨਾਂ ਨੂੰ ਹੁੰਦਾ ਕਿ ਬਾਹਰ ਵੀ ਘੁੰਮੀਏ। ਅੱਜ ਡੈਸ ਡੈਲਟਾ ਪਾਰਕ ਡੈਸਟਾ ਆਈਸਲੈਂਡ ਤੇ ਰੀਜਨਲ ਪਾਰਕ ਤੇ ਗਏ ਹਾਂ ਕਿ ਬੜੀ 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 ਮੋਹਕ ਤੇ ਬਹੁਤ ਸੋਹਣੀ ਜਗ੍ਹਾ ਵਾ, ਜਿਸ ਦੇ ਨਾਲ ਹੀ ਸਮੁੰਦਰ ਦਾ ਕਿਨਾਰਾ ਵਾ, ਖੁੱਲ੍ਹਾ ਵਾਤਾਵਰਨ ਆ, ਬੜਾ ਮਨ ਖੁਸ਼ ਹੁੰਦਾ, ਆਜ਼ਾਦ ਹੁੰਦੇ ਆ ਇੱਥੇ ਆ ਕੇ। ਪਰ ਸਭ ਨੂੰ ਇਹ ਆ, ਤਕਰੀਬਨ 55 ਦੇ ਕਰੀਬ ਬੰਦੇ ਬੱਸਾਂ ਤੇ ਵੱਡੀ ਬੱਸ ਇੱਕ ਲੈ ਕੇ ਤੇ ਨਾਲ ਕਾਰਾਂ ਲੈ ਕੇ ਇੱਥੇ ਪਹੁੰਚੇ ਹਾਂ। ਹੱਸਦੇ ਖੇਡਦੇ ਖੁਸ਼ੀ ਮਨਾਉਂਦੇ ਆਏ ਹਾਂ। ਇਹੀ ਹੁੰਦਾ ਜ਼ਿੰਦਗੀ। ਜ਼ਿੰਦਗੀ ਵਿੱਚ ਦੁੱਖ ਵੀ ਹੁੰਦੇ ਹਨ, ਸੁੱਖ ਵੀ ਹੁੰਦੇ ਹਨ, ਪਰ ਦੁੱਖਾਂ ਨੂੰ ਸੁੱਖਾਂ ਵਿੱਚ ਬਦਲਣ ਲਈ ਸਾਥੀਆਂ ਦਾ ਇਕੱਠ, ਮੇਲ ਮਿਲਾਪ, ਪਿਆਰ, ਇਹ ਇੱਕ ਬਹੁਤ ਵੱਡੀ ਚੀਜ਼ ਹੁੰਦੀ ਆ। ਬੜੀ ਅੱਜ ਖੁਸ਼ੀ ਦਾ ਦਿਨ ਇਸ ਕਰਕੇ ਆ ਕਿ ਮੌਸਮ ਬੜਾ ਵਧੀਆ ਵਾ, ਵਾਤਾਵਰਨ ਆ, ਸਮੁੰਦਰ ਦਾ ਕਿਨਾਰਾ ਵਾ, ਸਾਥੀਆਂ ਦਾ ਸਾਥ ਆ, ਖੁੱਲ੍ਹੀ ਪਾਰਕ ਆ, ਬੈਠਣ ਲਈ ਬਹੁਤ ਵਧੀਆ ਜਗ੍ਹਾ ਵਾ, ਸਾਰੇ ਆਜ਼ਾਦੀ ਨਾਲ ਬੈਠੇ।
ਜਿਵੇਂ ਤੁਸੀਂ ਗੁਰਦਿਆਲ ਸਿੰਘ ਜੀ, ਪੰਜਾਬ ਤੋਂ ਕਿਹੜਾ ਤੁਹਾਡਾ ਜ਼ਿਲ੍ਹਾ ਤੇ ਕਿਹੜਾ ਇਲਾਕਾ ਆ?
ਮੇਰਾ ਜੀ ਆਪਣਾ ਪਿੰਡ ਮੰਡਿਆਣੀ ਆ, ਜੋ ਮੁੱਲਾਂਪੁਰ ਦੇ ਨੇੜੇ ਆ, ਮੁੱਲਾਂਪੁਰ ਤੱਕ, ਤੇ ਜ਼ਿਲ੍ਹਾ ਲੁਧਿਆਣਾ ਵਾ।
ਤੇ ਤੁਸੀਂ ਪੰਜਾਬ ਦੇ ਵਿੱਚ ਕੋਈ ਜੌਬ ਕਰਦੇ ਸੀ ਜਾਂ ਤੁਹਾਡਾ ਕੋਈ ਕਾਰੋਬਾਰ ਸੀ ਜਾਂ ਵਾਹੀ ਟੋਕੀ ਸੀ?
ਜਾਂ ਜਿਹੜਾ ਪੰਜਾਬ ਦੇ ਵਿੱਚ ਮੈਂ ਟੀਚਰ ਦੀ ਜੌਬ ਕਰਦਾ ਸੀ, as a art and craft teacher. ਉਸ ਦੇ ਨਾਲ ਹੀ ਮੈਂ 1976 ਤੋਂ ਗੌਰਮੈਂਟ ਟੀਚਰ ਯੂਨੀਅਨ ਦੀਆਂ ਇਲੈਕਸ਼ਨਾਂ ਲੜ ਕੇ ਪ੍ਰਧਾਨ ਬਣਦਾ ਰਿਹਾ। ਫਿਰ ਪਿੰਡ ਦੀ ਕੋਆਪਰੇਟਿਵ ਬੈਂਕ ਦਾ ਪ੍ਰਧਾਨ ਵੀ ਰਿਹਾ। ਫਿਰ ਸਰਪੰਚ ਪੰਚਾਇਤ ਯੂਨੀਅਨ ਮੈਂ ਨੌਕਰੀ 'ਤੇ 7-8 ਸਾਲ ਰਹਿੰਦੇ ਤੇ ਫਿਰ ਪਿੰਡ ਦਾ ਨੌਕਰੀ ਪ੍ਰੀ ਮੈਚੁਰਮੈਂਟ ਲੈ ਕੇ ਸਰਪੰਚ ਬਣ ਗਿਆ ਸੀ। ਫਿਰ ਪੰਚਾਇਤ ਯੂਨੀਅਨ ਦਾ ਜ਼ਿਲ੍ਹਾ ਲੁਧਿਆਣੇ ਦਾ ਸੀਨੀਅਰ ਮੀਤ ਪ੍ਰਧਾਨ ਰਿਹਾ। ਨਾਲ ਮੇਰੇ ਭਰਾ ਦਾ ਆੜ੍ਹਤ ਦਾ ਬਿਜ਼ਨਸ ਸੀ, ਉਹਦੇ ਨਾਲ ਵੀ ਸਹਿਯੋਗ ਦਿੰਦਾ ਰਿਹਾ। ਇਸ ਕਰਕੇ ਉੱਥੇ ਬੜੇ ਰੁਝੇਵੇਂ ਭਰੇ ਅਤੇ ਬੜੇ ਚੰਗੇ ਵਾਤਾਵਰਨ ਦੇ ਵਿੱਚ ਰਹੇ। ਹੁਣ ਉੱਥੋਂ ਆ ਕੇ ਇਹ ਹੋਇਆ ਕਿ ਬੱਚੇ ਇੱਧਰ ਆ ਗਏ, ਪੜ੍ਹੇ ਲਿਖੇ ਬੱਚੇ ਸੀ, ਚਾਰੇ ਬੱਚੇ ਡਬਲ MA ਸੀ। ਉਹਨਾਂ ਨੇ ਇੱਧਰ ਰਿਸ਼ਤੇ ਹੋ ਗਏ, ਵਿਆਹ ਹੋ ਗਏ, ਉਹ ਇੱਧਰ ਆ ਗਏ, ਉਹਨਾਂ ਕਰਕੇ ਇੱਥੇ ਆ ਗਏ ਆ। ਇੱਥੇ ਆ ਕੇ ਵੀ ਸਖਤ ਮਿਹਨਤ ਕੀਤੀ ਸਾਰੇ ਪਰਿਵਾਰ ਨੇ, ਵਧੀਆ ਸੈੱਟ ਆਂ, ਵਧੀਆ ਖੁਸ਼ੀਆਂ ਮਾਣਦੇ ਆ। ਹਰੇਕ ਸਾਲ ਇੰਡੀਆ ਵੀ ਚਲੇ ਜਾਈਦਾ।
ਕਈ ਵਾਰ ਸਾਡੇ ਜਿਹੜੇ ਬਜ਼ੁਰਗ ਨੇ ਨਾ, ਜਾਂ ਆਮ ਤੌਰ ਤੇ ਜਿਹੜੇ ਚੈਨਲ ਨੇ, ਉਹ ਇਹ ਪ੍ਰਚਾਰਨ ਦਾ ਯਤਨ ਕਰਦੇ ਨੇ ਕਿ Canada ਦੇ ਅੰਦਰ ਜਿਹੜੇ ਬਜ਼ੁਰਗ ਨੇ ਉਹ ਸੁਖੀ ਨਹੀਂ ਆ, ਉਹ ਦੁਖੀ ਨੇ। ਤੁਸੀਂ ਇੱਥੇ ਆਏ ਹੋ ਤੇ ਇੱਥੇ ਆਣ ਕੇ ਤੁਸੀਂ ਕੀ ਇਹ ਇੱਦਾਂ ਦੀ ਗੱਲ ਹੈਗੀ ਆ ਵੀ ਇੱਥੇ Canada 'ਚ ਆਣ ਕੇ ਬਜ਼ੁਰਗ ਦੁਖੀ ਨੇ?
ਜਿਹੜਾ ਸੁੱਖ ਦੁੱਖ ਆ ਬੰਦੇ ਦੇ ਮਨ ਦੇ ਅੰਦਰ ਆ। ਆਪਾਂ ਨੂੰ ਕੋਈ ਇੱਥੇ ਤੰਗੀ ਨਹੀਂ ਹੈ। ਬੱਚੇ ਜਿੱਥੇ ਬੱਚੇ ਆਪਦਾ, ਜਿੱਥੇ ਬੱਚੇ ਤਾਂ ਇਹ ਦੇਖ ਲਓ, ਹਰਨੀ ਦਾ ਵੀ ਬੱਚਾ ਹੋਵੇ ਚਾਹੇ ਉਹਨੂੰ ਆਪਣੇ ਸ਼ੇਰ ਮਾਰਨਾ ਜੇ ਉਹਨੂੰ ਛੱਡ ਕੇ ਨਹੀਂ ਤੁਰਦੀ। ਸਾਨੂੰ ਬੱਚਿਆਂ ਦਾ ਮੋਹ ਹੁੰਦਾ, ਧੀ ਬੇਟੀਆਂ ਦਾ, ਬੇਟਿਆਂ ਦਾ, ਅੱਗੇ ਪੋਤਰੇ ਹੋ ਜਾਂਦੇ ਆ, ਦੋਹਤੇ ਹੋ ਜਾਂਦੇ ਆ। ਇਸ ਕਰਕੇ ਜੋ ਇੱਥੇ ਆ, ਸਾਨੂੰ ਇੱਥੇ ਹੀ ਖੁਸ਼ੀ ਮਿਲਣੀ ਆ। ਉੱਥੇ ਅਸੀਂ ਇਕੱਲ 'ਚ ਰਹਿ ਜਾਂਦੇ ਆ। ਪਰ ਇੱਕ ਹੁਣ ਵਾਤਾਵਰਨ ਵੀ ਇਹੋ ਜਿਹਾ ਹੋ ਗਿਆ ਪੰਜਾਬ ਦੇ ਵਿੱਚ, ਹਰੇਕ ਪਿੰਡ ਦੇ ਵਿੱਚੋਂ ਤਕਰੀਬਨ 50% ਆਬਾਦੀ ਬਾਹਰ ਆ ਗਈ ਆ। ਉੱਥੇ ਸਾਡੀ ਉਮਰ ਦੇ, ਜਿਵੇਂ ਮੈਂ 80 ਸਾਲ ਦੇ ਕਰੀਬ ਆ, ਮੇਰੇ ਹਾਣੀ ਤਾਂ ਉੱਥੇ ਬਹੁਤ ਘੱਟ ਰਹਿ ਗਏ ਆ ਜਿਹੜੇ ਇੱਕ ਦੂਜੇ ਨੂੰ ਮਿਲ ਸਕੀਏ। ਇੱਥੇ ਸੀਨੀਅਰ ਸੈਂਟਰ ਦੇ ਵਿੱਚ ਆ ਕੇ ਹਮ ਉਮਰ ਹੁੰਦੇ ਆ, ਹੱਸਦੇ ਆ, ਖੇਡਦੇ ਆ ਅਤੇ ਵਧੀਆ ਇੰਜੋਏ ਕਰਦੇ ਆ, ਬਹੁਤ ਵਧੀਆ ਇੱਥੇ।
ਤੇ ਅਸੀਂ ਚਾਹੁੰਦੇ ਹਾਂ ਕਿ ਬਜ਼ੁਰਗਾਂ ਨੂੰ ਕੁਛ ਟਾਈਮ ਦਿੱਤਾ ਜਾਵੇ ਤੇ ਜਿਸ ਹਿਸਾਬ ਨਾਲ ਉਹ ਆਪਣੇ ਚਾਰ ਦਿਨ ਵਧੀਆ ਟਾਈਮ ਸਪੈਂਡ ਕਰ ਸਕਣ।
ਇਹ ਤੁਹਾਡਾ ਪਹਿਲਾ ਹੀ ਟੂਰ ਹੈ ਕਿ ਜਾਂ ਪਹਿਲਾਂ ਵੀ ਇਹ ਤੋਂ ਟੂਰ ਲਾ
ਨਹੀਂ, ਅਸੀਂ ਦੋ ਟੂਰ ਪਹਿਲਾਂ ਵੀ ਲਾ ਚੁੱਕੇ ਹਾਂ। ਇੱਕ ਵਾਰੀ ਪਹਿਲਾਂ ਅਸੀਂ ਵਿਸਲਰ ਗਏ ਸੀਗੇ, ਦੂਜੀ ਜਗ੍ਹਾ ਅਸੀਂ ਇੱਕ ਹੋਰ ਪਾਰਕ ਹੈ ਸਰੀ ਦੇ ਵਿੱਚ, ਉੱਥੇ ਗਏ ਸੀ। ਇਹ ਤੀਸਰਾ ਟੂਰ ਹੈ ਜੀ ਸਾਡਾ।
ਇਸ ਟੂਰ ਤੋਂ ਇਲਾਵਾ ਕੁਝ ਹੋਰ ਜਿਹੜੀ ਸੀਨੀਅਰ ਸੈਂਟਰ ਵਾਲੇ ਹੋਰ ਕੀ ਕੀ ਐਕਟੀਵਿਟੀ ਕਰਦੇ ਨੇ, ਹੋਰ ਕਿਹੜੀਆਂ ਮਤਲਬ ਕੋਈ ਕੰਮ ਕਰਦੇ ਨਾਲ ਨਾਲ?
ਬਹੁਤਾ ਟਾਈਮ ਤਾਂ ਲੋਕੀ ਉੱਥੇ ਅੰਦਰ ਹੀ ਸਪੈਂਡ ਕਰਦੇ ਆ, ਜਿਸ ਤਰ੍ਹਾਂ ਤਾਸ਼ ਖੇਡਦੇ ਆ ਜਾਂ ਅਸੀਂ ਪੂਲ ਟੇਬਲ 'ਤੇ ਖੇਡਦੇ ਹਾਂ ਜਾਂ ਉੱਥੇ ਉਸ ਲਈ ਬੈਠ ਕੇ ਖਬਰਾਂ ਵਗੈਰਾ ਸੁਣੀ ਦੀਆਂ ਤੇ ਜ਼ਿਆਦਾ ਐਕਟੀਵਿਟੀ ਤਾਂ ਇਹੀ ਆ।
ਇਸ ਦੇਸ਼ 'ਚ ਆਣ ਕੇ ਤੁਹਾਨੂੰ ਲੱਗਦਾ ਕਿ ਤੁਸੀਂ ਜਿਹੜਾ ਉਹ ਗਲਤ ਫੈਸਲਾ ਲਿਆ? ਜਿਵੇਂ ਆਮ ਤੌਰ ਤੇ ਕਹਿੰਦੇ ਆ, ਇੱਥੋਂ ਦੇ ਬਜ਼ੁਰਗ ਬਹੁਤ ਦੁਖੀ ਨੇ, ਬਜ਼ੁਰਗ ਤੇ ਔਖੇ ਬੜੇ ਨੇ, ਉਹਨਾਂ ਨੂੰ مطلب جیہڑے اوہ چاہندے نیں وی ساڈے تے نیانے نہیں سانوں پسند کردے، کی ایداں دی گل تہاڈے
نا جی، بالکل نہیں۔ جی۔ بہت ودھیا ملک آ۔ اسیں تے جدوں آئے اودوں توں اس ملک نوں اپنا لیا۔ پہلاں اسیں 11 سال انگلینڈ رہے آں، ہن سانوں 45 سال ہو گئے ایتھے Canada آئے نوں۔ تے ساڈا تاں جیون سارا باہر ہی گزریا۔ تے سانوں تے بہت ودھیا ملک لگیا۔
ਇੰਡੋ ਕੈਨੇਡੀਅਨ ਦੇ ਸੀਨੀਅਰ ਸਿਟੀਜ਼ਨ ਸਾਰੇ ਮੈਂਬਰ ਅੱਜ ਅਸੀਂ ਇੱਥੇ ਇੰਜੋਏ ਕਰਨ ਆਏ ਹਾਂ। ਪਿਕਨਿਕ ਪਾਰਟੀ ਹੈ ਸਾਡੀ। ਸਾਰੇ ਮੈਂਬਰਾਂ ਨੂੰ ਅੱਜ ਇੱਥੇ ਇਕੱਠੇ ਹੋ ਕੇ ਅਸੀਂ ਸਾਰੇ ਇੰਜੋਏ ਕਰਨ ਆਏ ਹਾਂ। ਇਹ ਸਾਡਾ ਤੀਜਾ ਚੌਥਾ ਟ੍ਰਿਪ ਹੈਗਾ ਤੇ ਅਸੀਂ ਸਾਰੇ ਇੱਥੇ ਸੀਨੀਅਰ ਸਿਟੀਜ਼ਨ ਇਕੱਠੇ ਹੋਏ ਹਾਂ ਤੇ ਇੱਥੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਹੋਵੇ ਤੇ ਬੜਾ ਅੱਛਾ ਅਰੇਂਜਮੈਂਟ ਹੈ। ਅਸੀਂ ਸਾਰਿਆਂ ਨੇ ਇੰਜੋਏ ਕਰ ਰਹੇ ਹਾਂ ਇੱਥੇ ਜੀ। ਤੁਸੀਂ ਬੋਲੋ।
ہاں جی۔
اج سارے ਇੰਡੋ ਕੈਨੇਡੀਅਨ ਕਲਚਰ ਸੁਸਾਇਟੀ ਵੱਲੋਂ ਅਬਾਊਟ 50 ਮੈਂਬਰ ਇੱਥੇ ਆਏ ਆ। ਇਹ ਡੀਜ਼ ਲੇਕ ਪਾਰਕ ਆ, جیہڑا کہ بہت سوہنا منموہنا دوناں دریاواں ਦੇ ਵਿਚਾਲੇ آ۔ ایتھے اسیں اج 4 وجے تک رہواں گے تے اپنا گاؤن وجاؤن دا وی ہوؤگا تے کلچر گلاں وی ہون گیاں اور باقی جو وی اپنے ہاسے کھیڈے دا پروگرام ہوؤگا، چاہ پانی دا وی آ، لنچ وی ایتھے کراں گے۔ فیر لنچ توں بعد اسیں سارے اپنے گھر نوں روانہ ہو جاواں گے۔
I'm Beant Dhillon, arrived here on trip. Beautiful place, excellent, between the rivers, island, situated in Richmond. Beautiful and excellent place to look at, to visit, to look around the various surroundings. We are enjoying very much, very much. We have arrived from senior center, Surrey, and everything is fine. And it is a celebration of the day, like working together, talking together, singing together, and playing the different games together. So it's excellent, I can say. So we are happy all.
ਸੀ ਕੱਚਾ ਤੇ ਕੱਚੇ ਸੀ ਕੰਮ ਤੇਰੇ। ਤੂੰ ਸੀ ਕੱਚਾ ਤੇ ਕੱਚੇ ਸੀ ਕੰਮ ਤੇਰੇ, ਯਾਰੀ ਮਿੱਟੀ ਕੱਚਿਆਂ ਦੀ ਸਦਾ ਖੁਰ ਜਾਂਦੀ। ਤੂੰ ਸੀ ਕੱਚਾ ਤੇ ਕੱਚੇ ਸੀ ਕੰਮ ਤੇਰੇ, ਮਿੱਟੀ ਕੱਚਿਆਂ ਦੀ ਸਦਾ ਖੁਰ ਜਾਂਦੀ। ਜੇਕਰ ਮੇਰੇ ਵੀ ਇਸ਼ਕ ਵਿੱਚ ਕੱਚ ਹੁੰਦਾ, ਜੇਕਰ ਮੇਰੇ ਵੀ ਇਸ਼ਕ ਵਿੱਚ ਕੱਚ ਹੁੰਦਾ ਵੇ, ਕੱਚਾ ਦੇਖ ਕੇ ਕੰਢੇ ਤੋਂ ਮੁੜ ਜਾਂਦੀ। ਯਾਰੀ ਪੱਕੀ ਐ ਕਿਲ੍ਹੇ ਦੀ ਕੰਧ ਵਰਗੀ, ਜੇ ਕੱਚੀ ਹੁੰਦੀ ਤਾਂ ਕਦੋਂ ਦੀ ਭੁਰ ਜਾਂਦੀ। ਮੱਖਣ ਬਰਾੜਾ ਓਏ, ਇਸ਼ਕ ਦੇ ਕੱਚਿਆਂ ਨੂੰ ਦੁਨੀਆ ਮਾਰ ਕੇ ਠੋਕਰਾਂ ਤੁਰ ਜਾਂਦੀ।
ਸਰਹੰਦ ਜਾਂਦੇ ਆਂ ਆਪਾਂ, ਆਪਾਂ ਗੁਰੂ ਸਾਹਿਬ ਨੂੰ ਨਮਸਕਾਰ ਕਰਦੇ, ਸਾਹਿਬਜ਼ਾਦਿਆਂ ਨੂੰ ਨਮਸਕਾਰ ਕਰਦੇ ਆਂ। اوتھے اورنگزیب وی چیتے آؤندا۔ ظالم ਨਿੱਤ ਜੰਮਦੇ تاں وی ਮਰ ਜਾਂਦੇ، ਪਰ ਸੱਚ ਕਦੇ ਵੀ ਮਰਿਆ ਨਹੀਂ। ਵਾਹ। ਜ਼ਾਲਮ ਨਿੱਤ ਜੰਮਦੇ ਤਾਂ ਵੀ ਮਰ ਜਾਂਦੇ، ਪਰ ਸੱਚ ਕਦੇ ਵੀ ਮਰਿਆ ਨਹੀਂ। ਜਿਹਨੇ ਸੀਸ ਤਲੀ ਤੇ ਧਰਿਆ ਏ، ਉਹ ਮਰ ਕੇ ਵੀ ਕਦੇ ਮਰਿਆ ਨਹੀਂ।
ਵਾਹ, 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 ਬਹੁਤ ਖੂਬ।
ਫੇਰ ਮੈਂ کھٹکڑ کلاں آ رہے آں۔ سجدے ہوندے اوہناں دیاں قبراں تے جنہاں دیش آزاد کرایا اے، گل پا پھانسی دے پھندیاں نوں نعرہ انقلاب دا لایا اے۔ ਐਵੇਂ ਨਹੀਂ ਚਾਨਣ ਹੋ ਜਾਂਦਾ, ਹਨੇਰੇ ਨੂੰ ਦੂਰ ਭਜਾਣਾ ਪੈਂਦਾ, ਬਣ ਕੇ ਜੁਗਨੂ ਆਪੇ ਹੀ ਆਪਣਾ ਦੀਪ ਜਗਾਣਾ ਪੈਂਦਾ। ਰਾਜ ਵੀ ਬਦਲ ਜਾਂਦੇ ਨੇ, ਤਾਜ ਵੀ ਬਦਲ ਜਾਂਦੇ ਨੇ, ਕਿਰਤੀ ਲੋਕਾਂ ਦੀ ਤਾਕਤ ਅੱਗੇ ਹਾਕਮ ਦੇ ਖਾਬ ਵੀ ਬਦਲ ਜਾਂਦੇ ਨੇ। ਜਦੋਂ ਸਰਹੰਦ ਅਸੀਂ ਫਤਿਹ ਕੀਤੀ ਸੀ 1710 ਵਿੱਚ। ਇਸ ਲਈ ਸਾਡਾ ਜਿਹੜਾ ਵਿਰਸਾ ਆ, ਇਹਨੂੰ ਜ਼ਰੂਰ ਯਾਦ ਰੱਖਿਆ ਕਰੋ। ਮੈਂ ਫੇਰ ਤੁਹਾਨੂੰ ਵਾਰ-ਵਾਰ ਵਧਾਈਆਂ ਦਿੰਦਾ ਕਿ ਤੁਸੀਂ ਵਾਕਿਆ ਪੰਜਾਬ ਮਾਂ ਬੋਲੀ ਦੇ ਵਾਰਸ ਹੈ। ਛੋਟੀ ਜਿਹੀ ਵਾਰ ਮੈਂ ਸਰਦਾਰ ਊਧਮ ਸਿੰਘ ਦੀ ਪੇਸ਼ ਕਰਨ ਲੱਗਾ। ਜਿਸ ਵੇਲੇ ਉਹਨ ਜਲਿਆਂਵਾਲੇ ਬਾਗ ਦੇ ਵਿੱਚ ਆਪਣੇ ਸਾਹਮਣੇ 550 ਬੰਦਾ ਸ਼ਹੀਦ ਹੁੰਦਾ ਦੇਖਿਆ, ਖੂਹੀ ਭਰੀ ਪਈ ਸੀ ਸ਼ਹੀਦਾਂ ਦੇ ਨਾਲ, ਤੇ ਉਸ ਵੇਲੇ ਦੂਜੇ ਪਾਸੇ ਜਿਹੜਾ ਸੁੰਦਰ ਸਿੰਘ ਮਜੀਠੀਆ ਆਪਣੇ ਘਰ ਜਨਰਲ ਡਾਇਰ ਨੂੰ ਰੋਟੀ ਖਿਲਾ ਰਿਹਾ ਸੀ। ਉਹ ਚੰਦ ਲਾਈਨਾਂ ਤੇ ਸਹੁੰ ਖਾਧੀ ਮਿੱਟੀ ਚੱਕ ਕੇ ਮਸਤਕ ਨੂੰ ਲਾਈ ਊਧਮ ਸਿੰਘ ਨੇ। ਧੂੜ ਧਰਤੀ ਪਿਆਰੀ ਦੀ ਚੁੱਕ ਕੇ ਚੁੰਮ ਮੱਥੇ ਨੂੰ ਲਾਈ। ਲਊਂ ਬਦਲਾ ਲੋਕਾਂ ਤੋਂ, ਲਊਂ ਬਦਲਾ ਲੋਕਾਂ ਦਾ, ਸਹੁੰ ਸੀ ਊਧਮ ਸਿੰਘ ਨੇ ਖਾਈ। ਹੋ ਮੈਨੂੰ ਵਰ ਦੇ ਭਾਰਤ ਮਾਂ, ਮੈਂ ਸੀ ਤੇਰਾ ਬਾਲ ਨਿਆਣਾ, ਮੈਂ ਜੰਮਿਆ ਤੇਰੇ ਲਈ ਨੀ ਅੰਮੀਏ, ਤੇਰੇ ਲਈ ਮਰ ਜਾਣਾ। ਮੈਂ ਜੰਮਿਆ ਤੇਰੇ ਲਈ ਨੀ ਅੰਮੀਏ, ਤੇਰੇ ਲਈ ਮਰ ਜਾਣਾ। ਮੇਰਾ ਬਾਬਲ ਬਣਿਆ ਸੀ ਕਿਸੇ ਜ਼ਿਮੀਂਦਾਰ ਦਾ ਹਾਲੀ, ਮੈਂ ਆਪ ਹੰਢਾਈ ਏ ਜਿਹਨੂੰ ਕਹਿੰਦੇ ਲੋਕ ਕੰਗਾਲੀ। ਮੇਰਾ ਬਾਬਲ ਬਣਿਆ ਸੀ ਕਿਸੇ ਜ਼ਿਮੀਂਦਾਰ ਦਾ ਹਾਲੀ। ਹੋ ਸਾਡੇ ਪੱਲੇ ਆਇਆ ਨਾ, ਸਾਡੇ ਪੱਲੇ ਆਇਆ ਨਾ ਖਾਣ ਨੂੰ ਇੱਕ ਕਣਕ ਦਾ ਦਾਣਾ। ਮੈਂ ਜੰਮਿਆ ਤੇਰੇ ਲਈ ਨੀ ਅੰਮੀਏ, ਤੇਰੇ ਲਈ ਮਰ ਜਾਣਾ। ਮੈਂ ਜੰਮਿਆ ਤੇਰੇ ਲਈ ਨੀ ਅੰਮੀਏ, ਤੇਰੇ ਲਈ ਮਰ ਜਾਣਾ। ਮੇਰੇ ਜੰਮਣ ਵਾਲੀ ਜੋ ਗੋਹਾ ਕੂੜਾ ਵੱਡਿਆਂ ਦਾ ਕਰਦੀ, ਢੋ ਢੋ ਕੇ ਵਗਾਰਾਂ ਨੂੰ ਉਹ ਤਾਂ ਅੱਧੀ ਉਮਰੇ ਮਰ ਗਈ। ਹੋ ਮੇਰੇ ਦਿਲ ਵਿੱਚ ਰੜਕਦੀਆਂ, او میرے دل وچ رڑکدیاں، سی میں بھاویں اودوں نیانا۔ میں جمیا تیرے لئی نی امیے، تیرے لئی مر جانا۔ میں جمیا تیرے لئی نی امیے، تیرے لئی مر جانا۔ آخری بند ہے۔ سانوں لٹیاں کٹیاں نوں کوئی کم نہ ہور اے دوجا۔ سانوں لٹیاں کٹیاں نوں کوئی کم نہ ہور اے دوجا۔ جاں ماریے تکڑاں نوں، جاں فیر کریے ایہناں دی پوجا۔ جاں ماریے تکڑاں نوں، جاں فیر کریے ایہناں دی پوجا۔ او پوجا ساتوں ہونی نہ، اساں نے ہتھ ہتھیار اٹھانا۔ میں جمیا تیرے لئی نی امیے، تیرے لئی مر جانا۔ میں جمیا تیرے لئی نی امیے، تیرے لئی مر جانا۔ پروگرام آؤندا ہوندا سی جلندھر دوردرشن توں، تسیں ساریاں نے سنیا ہونا، ٹھنڈو رام۔
ٹھنڈو رام والا۔
بھائیا ਜੀ ਘਰੇ ਈ ਓ؟ بلے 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 بلے، لنگھیو مہاراج ਜੀ، بلے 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 بلے۔ ہور سناؤ جی، کداں حال ہے مہاراج جی؟ بہت ودھیا بھائیا جی، تسیں سناؤ اپنا۔ بلے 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 بلے، ساڈے گھر مترا اج اک پروہنا آ گیا۔ اچھا۔ کھائی جاوے روٹی نالے کری جاوے، دانے دانے تے مہر، دانے دانے ਤੇ ਮੋਹਰ، دانے دانے ਤੇ ਮੋਹਰ۔ اوہ مینوں ایداں لگیا، میں کہیا ایہہ روٹیاں تیری بی بی نے مہاراج جی تن چار واری بنائیاں، فیر کھائی جاوے نالے کری جاوے، دانے دانے ਤੇ ਮੋਹਰ، دانے دانے ਤੇ ਮੋਹਰ۔ میں کہیا مترا، مینوں تاں ایداں لگدا ساڈے پیپے تے تیری مہر ہوئے۔ با فیر گیا جی، با اسیں بڑی مشکل نال گیا جی۔ اج دا پروگرام کس طرح، ایہہ سناؤ مہاراج جی۔ اج دا پروگرام جی اس طرح آ کہ آہ بی بی بیٹھی آ، ایہہ تہانوں سنان گے گان۔ واہ بئی واہ، بی بی کاہدی آنڈا ای آ مہاراج جی۔ تے ہور اگلا کی پروگرام، باقی منڈیاں دا اتراء چڑھاء دا ویروا آئے گا۔ تے آہ رلدو رام جی بیٹھے آ، ایہہ تہانوں دسن گے کہ گنا کیویں چوپی دا، پرسدھ ماہر ہے۔ ایگریکلچر یونیورسٹی ایہہ لدھیانے توں آئے آ رلدو رام جی۔ مہاراج جی، پہلاں آپاں گل بات ایہہ کر لئیے رلدو رام جی نال۔ رلدو رام جی، تسیں ساڈی یونیورسٹی توں آئے آ ساڈے کول کہ گنا چوپن دے پرسدھ ماہر ہے، سانوں ایہہ دسو کہ گنا کیویں چوپی دا۔ ایداں گل ہے جی کہ گنا چک کے پہلاں تاں کٹ کے منہ چ پاؤ۔ جیہڑا گنا کٹ کے منہ چ پانے، جیہڑا منہ آ، جے من لو تہاڈا 20 mm کھلا منہ آ، تے جیہڑا تہاڈا منہ دے اپر گنے دا سائز 18 mm چاہیدا آ۔ جے تہاڈا گنے دا سائز گھٹ ہویا تے منہ نہ کھلیا، تہاڈا منہ پٹ جانا، محکمہ کوئی ذمہ وار نہیں ایہدا ہیگا۔ اس لئی تہانوں بینتی ایہہ آ کہ جے تسیں گنا چوپنا، اپنا منہ پاڑ کے رکھو، جداں کتا منہ کھول کے رکھدا آ۔ اس لئی تہانوں ایہہ چاہیدا کہ اپنا منہ کھولو، فیر گنے نوں منہ چ پاؤ۔
تے فیر برکیاں جیہڑیاں اوہدیاں رس نوں اندر کڈھو تے اوہدے چھلڑ باہر کڈھو۔ جے تسیں چھلڑ اندر لجان لگ پئے، اوہدا رس باہر کڈھن لگ پئے، تے محکمہ ساڈا کوئی ذمہ وار نہیں ہیگا جی۔ بہت بہت دھنواد جی، ایداں دے پرسدھ ماہراں نال گل بات کراندے رہو۔ تے آہ بی بی بیٹھی اے جی، ایہدے تہانوں فیر گان سنا دئیے۔ بالکل سناؤ جی بی بی۔ آ جاؤ جی بیبا جی، آ جاؤ۔ با جی، بی بی سربجیت کور اے، ایہہ تہانوں سنان گے گھوڑی۔ آ جاؤ جی بی بی جی، آ جاؤ۔
جدوں چڑھیا ویرا گھوڑی وے، تیرے نال بھراواں دی جوڑی وے، لٹکیندے نیں وال۔ سوہنیا ویرا میں تینوں گھوڑی چڑھیندیاں۔ جدوں لگیا ویرا تینوں مائیاں وے، تیری ماں نوں ملن ودھائیاں وے، لٹکیندے نیں وال۔ سوہنیا ویرا میں تینوں گھوڑی چڑھیندیاں۔
بہت بہت مہربانی جی، بہت بہت دھنواد۔ چنگا جی مہاراج۔
نے مندراں نے گل ہینکلا عجب سہایا نی۔ پھرے ڈھونڈدا وچ حویلیاں دے، کوئی اس نے لال گوایا نی۔ نالے گاؤندا تے نالے رووندا اے، ڈاڈھا اس نے رنگ مچایا نی۔ پھرے ٹہلدا ویکھدا شیل کڑیاں، من کسے تے نہ بھرمایا نی۔ کائی آکھدی حسن ਦਾ ਚੋਰ ਫਿਰਦਾ, ਭਾਈਓ ਇਸ ਨੇ ਸੀਸ ਮੁਨਾਇਆ ਨੀ।
ਤੇਰਾ ਤੀਜਾ ਚੌਥਾ ਫੇਰਾ, ਬੀਬੀ ਸਾਧੂਆਂ ਦਾ ਡੇਰਾ, ਤੇਰਾ ਤੀਜਾ ਚੌਥਾ ਫੇਰਾ, ਤੇਤੋਂ ਪੁੱਛਿਆ ਬਥੇਰਾ, ਬੋਲੀ ਨਾ ਬੁਲਾਈ ਸੈਂ। ਓ ਦੱਸ ਭਾਈ ਬੀਬਾ ਕਿਹੜੇ ਕੰਮ ਆਈ ਸੈਂ, ਦੱਸ ਭਾਈ ਬੀਬਾ ਕਿਹੜੇ ਕੰਮ ਆਈ ਸੈਂ। ਮੇਰਾ ਮਾਹੀਏ ਮਲੰਗ, ਇੱਥੋਂ ਪੀ ਕੇ ਜਾ ਕੇ ਭੰਗ, ਕਰੇ ਘਰ ਜਾ ਕੇ ਤੰਗ, ਤੇਰਾ ਚੇਲਾ ਬਾਬਾ ਜੀ। ਓ ਨਿੰਮ ਉੱਤੇ ਚਾੜ੍ਹੋ ਨਾ ਕਰੇਲਾ ਬਾਬਾ ਜੀ, ਨਿੰਮ ਉੱਤੋਂ ਚਾੜ੍ਹੋ ਨਾ ਕਰੇਲਾ ਬਾਬਾ ਜੀ। ਉਹ ਕੀ ਕਹਿੰਦਾ ਸਾਧ ਨਾ ਫਿਰ, ਜਿਹੜਾ ਆਵੇ ਸਾਡੇ ਕੋਲ, ਅਸੀਂ ਦਈਏ ਦਰ ਖੋਲ੍ਹ, ਤੇਰੇ ਭੰਗ ਪਣੇ ਭੂਰ ਨੂੰ ਮੰਗਾਇਆ ਸੀ ਕਦੋਂ, ਓ ਚਿੱਠੀ ਪਾ ਕੇ ਉਹਨੂੰ ਮੰਗਵਾਇਆ ਸੀ ਕਦੋਂ, ਚਿੱਠੀ ਪਾ ਕੇ ਉਹਨੂੰ ਮੰਗਵਾਇਆ ਸੀ ਕਦੋਂ।
اوہ کہندا، ਸਾਰੇ ਜੋੜ ਹਿਲਾ ਬੈਠੇ آں، ਸਾਰੇ ਜੋੜ ਹਿਲਾ بیٹھے آں، اسیں Canada ਆ بیٹھے آں۔
کہ ਰੋਅਬ ਜ਼ਰਾ ਵੀ ਪਾ ਨਹੀਂ ਸਕਦੇ, ਰੋਅਬ ਜ਼ਰਾ ਵੀ ਪਾ ਨਹੀਂ ਸਕਦੇ, ਬੱਚਿਆਂ ਦੇ ਦੋ ਲਾ ਨਹੀਂ ਸਕਦੇ। ایتھے ਕੰਨ ਫੜਾ ਨਹੀਂ ਸਕਦੇ, ਬੇਗਮ ਨੂੰ ਧਮਕਾ ਨਹੀਂ ਸਕਦੇ। ਮੁੱਛ ਨੀਵੀਂ ਕਰਵਾ ਬੈਠੇ ਆਂ, ਅਸੀਂ Canada ਆ ਬੈਠੇ। ਕਾਰ ਇੰਸ਼ੋਰੈਂਸ ਕਰਵਾਉਣ ਦੇ ਰੌਲੇ, ਕੌਂਸਲ ਟੈਕਸ ਚੁਕਾਉਣ ਦੇ ਰੌਲੇ, ਘਰ ਦੀਆਂ ਕੀਮਤਾਂ ਲਾਹੁਣ ਦੇ ਰੌਲੇ, ਉੱਤੋਂ ਪਾਕਿਸਤਾਨ ਦੇ ਰੌਲੇ, ਸੋਚਾਂ ਨਾਲ ਚਕਰਾ ਬੈਠੇ ਆਂ, ਅਸੀਂ Canada ਆ ਬੈਠੇ ਆਂ। ਖਤ ਇੰਨੇ ਸੁੱਟ ਜਾਂਦੇ ਨੇ, ਖਤ ਇੰਨੇ ਸੁੱਟ ਜਾਂਦੇ ਨੇ, ਪੜ੍ਹ ਕੇ ਦਿਲ ਹੀ ਟੁੱਟ ਜਾਂਦੇ ਨੇ। ਗੋਰੇ ਹੱਸ ਕੇ ਲੁੱਟ ਜਾਂਦੇ ਨੇ ਤੇ ਕਾਲੇ ਐਵੇਂ ਕੁੱਟ ਜਾਂਦੇ ਨੇ। ਲੱਗਦਾ ਪੰਗਾ ਪਾ ਬੈਠੇ ਆਂ, ਅਸੀਂ Canada ਆ ਬੈਠੇ ਆਂ। ਹੁਣ ਤੇ ਗਾਣ ਨੂੰ ਦਿਲ ਨਹੀਂ ਕਰਦਾ, ਹੁਣ ਤੇ ਗਾਣ ਨੂੰ ਦਿਲ ਨਹੀਂ ਕਰਦਾ, ਪੀਜ਼ੇ ਖਾਣ ਨੂੰ ਦਿਲ ਨਹੀਂ ਕਰਦਾ। ਬਾਕੀ ਸਭ ਕੁਝ ਦਿਲ ਕਰਦਾ ਏ, ਬਾਕੀ ਸਭ ਕੁਝ ਦਿਲ ਕਰਦਾ, ਕਮ ਤੇ ਜਾਣ ਨੂੰ ਦਿਲ ਨਹੀਂ ਕਰਦਾ। ਦਿਲ ਨੂੰ ਲੱਖ ਸਮਝਾ ਬੈਠੇ ਆਂ, ਅਸੀਂ Canada ਆ ਬੈਠੇ ਆਂ। ਕਹਿੰਦਾ ਸੱਜਰੇ ਫੁੱਲ ਤੇ ਕਲੀਆਂ ਹੋਵਣ, ਆਪਣੇ ਪਿੰਡ ਦੀਆਂ ਗਲੀਆਂ ਹੋਵਣ, ਲੱਸੀ ਸਾਗ ਤੇ ਛੱਲੀਆਂ ਹੋਵਣ, ਅਸਲੀ ਖੋਏ ਦੀਆਂ ਡਲੀਆਂ ਹੋਵਣ। ਸਭ ਕੁਝ ਹੁਣ ਗਵਾ ਬੈਠੇ ਆਂ, ਅਸੀਂ Canada ਆ ਬੈਠੇ ਆਂ, ਅਸੀਂ Canada ਆ ਬੈਠੇ।
ਤੀਲਾ ਤੀਲਾ ਹੋ ਜਾਂਦੀ ਕਬੀਲਦਾਰੀ, ਜੇਕਰ ਗੰਢ ਇਤਫਾਕ ਦੀ ਖੁੱਲ੍ਹ ਜਾਵੇ। ਮੁੜ ਕੇ ਫੇਰ ਨਹੀਂ ਗਾਗਰਾਂ ਵਿੱਚ ਪੈਂਦਾ, ਮੁੜ ਕੇ ਕਦੇ ਨਹੀਂ ਗਾਗਰਾਂ ਵਿੱਚ ਪੈਂਦਾ, ਜਿਹੜਾ ਦੁੱਧ ਦਰਿਆ ਵਿੱਚ ਡੁੱਲ੍ਹ ਜਾਵੇ। ਲੱਖ ਯਤਨ ਕੀਤਿਆਂ ਵੀ ਉਹ ਮੱਚਦਾ ਨਹੀਂ, ਲੱਖ ਯਤਨ ਕੀਤਿਆਂ ਵੀ ਫੇਰ ਉਹ ਜਗਦਾ ਨਹੀਂ, ਜਿਹੜੇ ਦੀਵੇ ਦੀ ਬੱਤੀ ਉਹ ਗੁੱਲ ਜਾਵੇ। ਉਹ ਪਾਰਸ ਮਿਟ ਜਾਂਦੀ ਅੱਖਰ ਗਲਤ ਵਾਂਗੂੰ, ਜਿਹੜੀ ਕੌਮ ਸ਼ਹੀਦਾਂ ਨੂੰ ਭੁੱਲ ਜਾਵੇ। ਇਹ ਆ ਸਾਡੇ ਸ਼ਹੀਦਾਂ ਦਾ ਮੁੱਲ।
ਡਾਰ ਜਾਂਦੀ ਆ ਹਰਨੀਆਂ ਦੀ, اوہ ਹਰਨੀ جیہڑی ہیگی آ، اک دوجی نوں پچھدیاں نیں، ساڈے گرو نوں جانوراں دے وچ کس طرح ورتیا سی تے اج سکھ ہو کے اسیں کس طرح ورت رہے، سانوں سوچن دی لوڑ آ۔ اودوں بعد میں اوہ کویتا پڑھاں گا۔ اک پچھدی دوجی کولوں، توں زارو زار کیوں رونی ایں؟ کی سٹ وجی دل تیرے نی، ہنجواں دے ہار پرونی ایں؟ کی دساں میں تینوں بھینے، میتھوں جاندا دسیا نی، جس دی مینوں سار نہ کوئی، اوہ میرے دل وچ وسیا نی۔ میں کلی دے نظر پے گیا، میں کلی دے نظر پے گیا، ڈار وچھڑ گئی ہرناں دی، جیبھ نہ چٹاں مستک لاواں، میں دھوڑی اوہدیاں چرناں دی۔
واہ جی واہ۔
ایہہ سی۔ دوجا سی، میں بولنا تاں سی وی میں سکھ نہیں، پر ماحول ساڈا دوجا، اوہ چنگی گل نہیں لگدی۔
ਸਿਰਜਿਆ ਇੱਕ ਸੁਫਨਾ, ਸਿਰਜਿਆ ਇੱਕ ਸੁਫਨਾ ਫਰਿਸ਼ਤਿਆਂ ਦੇ ਦੇਸ ਦਾ, ਜਿਉਂਦੀ ਹੋਈ ਮਾਨਵਤਾ ਨੂੰ ਜਦ ਮਰਿਆ ਵੇਖਦਾ। ਨਾ ਵਪਾਰ ਰਿਸ਼ਤਿਆਂ ਦਾ, ਨਾ ਹੀ ਅਹਿਸਾਸ ਦਾ, ਹਰ ਇੱਕ ਮਨੁੱਖ ਵਿੱਚੋਂ ਰੱਬ ਹੋਵੇ ਵੇਖਦਾ। ਨਾ ਹੀ ਸੀਨਾ ਕਦੇ ਲਾਲ ਹੋਵੇ, ਨਾ ਹੀ ਸੀਨਾ ਕਦੇ ਲਾਲ ਹੋਵੇ ਧਰਤੀ ਦਾ, ਨਾ ਹੀ ਕੋਈ ਖੂਨੀ ਖੂਹ ਮੌਤ ਨੂੰ ਉਡੀਕਦਾ। ਇਹਹ ਖੂਨੀ ਖੂਹ ਆ ਜੇਹੜਾ ਆਪਣੇ ਅੰਮ੍ਰਿਤਸਰ ਵਾਲਾ। ਹਾਂ, ਨਾ ਠੰਡੇ ਬੁਰਜ, ਨਾ ਠੰਡੇ ਬੁਰਜ ਵਿੱਚ ਕੋਈ ਰੂਹ ਕੈਦ ਹੋਵੇ, ਨਾ ਹੀ ਕੰਧਾਂ ਵਿੱਚ ਕੋਈ ਮਾਸੂਮ ਜਿੰਦਾ ਵੇਖਦਾ। ਇਹ ਸਾਡੇ ਸਾਹਿਬਜ਼ਾਦਿਆਂ ਬਾਰੇ। ਜਿਉਂਦਿਆਂ ਦਾ ਸਤਿਕਾਰ, ਜਿਉਂਦਿਆਂ ਦਾ ਸਤਿਕਾਰ ਤੇ ਗਿਆਂ ਨੂੰ ਯਾਦ ਰੱਖਦੇ, ਨਾ ਹੀ ਸ਼ਹੀਦਾਂ ਨੂੰ ਕੋਈ ਵਿਸਰਦਾ ਦੇਖਦਾ। ਕਦਰਾਂ ਕੀਮਤਾਂ ਨਾਲ ਸਮਾਜ ਦੀ ਉਸਾਰੀ ਹੁੰਦੀ, ਕਦਰਾਂ ਕੀਮਤਾਂ ਨਾਲ ਸਮਾਜ ਦੀ ਉਸਾਰੀ ਹੁੰਦੀ, ਨਾ ਹੀ ਸਿਆਣੀ ਉਮਰੇ ਕੋਈ ਸਹਾਰਾ ਲੋਚਦਾ, ਨਾ ਹੀ ਸਰਕਾਰਾਂ ਮੋਰਚੇ ਦਾ ਸਬੱਬ ਬਣਦੀਆਂ, ਨਾ ਹੀ ਸਰਕਾਰਾਂ ਮੋਰਚੇ ਦਾ ਸਬੱਬ ਬਣਦੀਆਂ, ਨਾ ਹੀ ਹੱਕਾਂ ਲਈ ਕੋਈ ਜਾਨਾਂ ਨਾਲ ਖੇਡਦਾ। ਜੱਸਿਆ ਨਾ ਲੱਗਣ ਮੇਲੇ ਸ਼ਹੀਦਾਂ ਦੀਆਂ ਮਜ਼ਾਰਾਂ ਤੇ, ਜੱਸਿਆ ਨਾ ਲੱਗਣ ਮੇਲੇ ਸ਼ਹੀਦਾਂ ਦੀਆਂ ਮਜ਼ਾਰਾਂ ਤੇ, ਸੱਤ ਕਰਤਾਰ ਆ ਕੇ ਜੇ ਮੇਰਾ ਦੇਸ਼ ਵੇਖਦਾ।